ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਆਪਾਂ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਰਾਗ ਗਉੜੀ ਪੂਰਬੀ ਮਹਿਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਕਰੋ ਬੇਨੰਤੀ, ਹੇ ਮੇਰੇ ਮਿੱਤਰ, ਉਹ ਪਰਮਾਤਮਾ ਸਾਡਾ ਪਿਤਾ ਵੀ ਹੈ, ਸਾਡੀ ਪਾਲਣਾ ਕਰਨ ਵਾਲਾ ਵੀ ਹੈ, ਸਾਡਾ ਭਾਈ ਵੀ ਹੈ, ਸਾਡਾ ਮਿੱਤਰ ਵੀ ਹੈ। ਇਸ ਲਈ ਉਸ ਪਰਮਾਤਮਾ ਨੂੰ ਸੰਬੋਧਨ ਕੀਤਾ ਗਿਆ ਹੈ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਮੈਂ ਤੇਰੇ ਅੱਗੇ ਇੱਕ ਬੇਨਤੀ ਕਰਨਾ ਵਾਂ। ਬੇਨਤੀ ਤੋਂ ਭਾਵ ਅਰਦਾਸ, ਅਰਜ਼ੋਈ ਕਰਨਾ ਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਹੇ ਮੇਰੇ ਮੀਤ ਸੁਣਨ ਦਾ ਯਤਨ ਕਰੋ। ਸੰਤ ਟਹਿਲ ਕੀ ਬੇਲਾ, ਮੇਰੇ ਤੇ ਕਿਰਪਾ ਕਰੋ, ਮੈਨੂੰ ਸੰਗਤ ਦੀ ਸੇਵਾ ਕਰਨ ਦਾ ਬਲ ਬਖਸ਼ੋ। ਕਿਉਂਕਿ ਸੰਗਤ ਵਿੱਚ ਜਦੋਂ ਆਪਾਂ ਸੇਵਾ ਕਰਨੇ ਆ, ਗੁਰੂ ਘਰ ਸੇਵਾ ਕਰਨੇ ਆ, ਤੇ ਸਾਡੀ ਕੀਤੀ ਹੋਈ ਸੇਵਾ ਕਦੇ ਵਿਅਰਥ ਨਹੀਂ ਜਾਂਦੀ। ਈਹਾ ਖਾਟ ਚਲੋ ਹਰ ਲਾਹਾ। ਖਾਟ ਤੋਂ ਭਾਵ ਹੈ ਕਮਾਉਣਾ। ਆਪਾਂ ਦੁਨਿਆਵੀ ਪਦਾਰਥਾਂ ਦੇ ਵਿੱਚ, ਘਰਾਂ ਦੇ ਵਿੱਚ ਵੱਖੋ ਵੱਖ ਧੰਦੇ ਨੇ, ਸਾਰੇ ਖੱਟਣ ਵਿੱਚ ਲੱਗੇ ਨੇ। ਹਰੇਕ ਪਾਸਿਓਂ ਕੋਈ ਕਾਰੋਬਾਰ ਕਰਦਾ, ਕੋਈ ਖੇਤੀ ਕਰਦਾ ਹੈ। ਹਰ ਇੱਕ ਕੀ ਵਸੀਲਾ ਹੈ? ਖੱਟਿਆ ਜਾਵੇ। ਪਰ ਅਸਲੀ ਖੱਟਣਾ ਕੀ ਹੈ? ਸੇਵਾ ਨੂੰ, ਨਾਮ ਨੂੰ। ਈਹਾ ਖਾਟ ਚਲੋ ਹਰ ਲਾਹਾ, ਤੇ ਜਿਹੜਾ ਮੈਂ ਖੱਟਾਂਗਾ, ਲਾਹਾ ਭਾਵ ਕੀ ਪ੍ਰੋਫਿਟ, ਜਿਹੜਾ ਲਾਭ ਉਹ ਮੈਨੂੰ ਮਿਲੇਗਾ। ਆਗੈ ਬਸਨ ਸੁਹੇਲਾ, ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਲਈ ਸੁਹੇਲਾ ਹੋਵੇਗਾ। ਜਿਵੇਂ ਆਪਾਂ ਕੰਮ ਧੰਦੇ ਕਰਨੇ ਆ, ਪੈਸਾ ਇਕੱਤਰ ਕਰਨੇ ਆ, ਕਮਾਈ ਕਰਨੇ ਆ, ਕਿ ਸਾਡੇ ਬੱਚਿਆਂ ਦੇ ਲਈ, ਸਾਡੇ ਆਉਣ ਵਾਲੇ ਸਮੇਂ ਲਈ, ਸਾਡੇ ਗੁਜ਼ਾਰੇ ਦੇ ਲਈ, ਕਿਉਂਕਿ ਮਾਇਆ ਗੁਜਰਾਨ ਹੈ, ਇਸ ਲਈ ਇਹ ਮਾਇਆ ਸਾਡੀ ਸਹਾਈ ਹੋਵੇਗੀ। ਆਮ ਕਰਕੇ ਸਾਡਾ ਇੱਕ ਜੀਵਨ ਹੈ। ਉਸੇ ਤਰ੍ਹਾਂ ਜਿਹੜਾ ਨਾਮ ਹੈ ਜਾਂ ਸੇਵਾ ਹੈ, ਈਹਾ ਖਾਟ ਚਲੋ ਹਰ ਲਾਹਾ, ਉਹਦਾ ਲਾਹਾ, ਉਹਦਾ ਲਾਭ ਸਾਨੂੰ ਆਉਣ ਵਾਲੇ ਸਮੇਂ ਵਿੱਚ ਮਿਲੇਗਾ। ਆਗੈ ਬਸਨ ਸੁਹੇਲਾ, ਲੋਕ ਅਤੇ ਪਰਲੋਕ ਸਾਡੇ ਸੁਹੇਲੇ ਹੋਣਗੇ। ਅਉਧ ਘਟੈ ਦਿਨਸ ਰੈਣਾਰੇ, ਇਹ ਸੰਸਾਰ ਰੂਪੀ ਦਿਨ ਮਹੀਨੇ ਘਟਦੇ ਜਾ ਰਹੇ ਨੇ। ਅਉਧ ਘਟੈ ਦਿਨਸ ਰੈਣਾ, ਦਿਨ ਰਾਤ ਘਟਦੇ ਜਾ ਰਹੇ ਨੇ। ਕਰਨਾ ਕੀ ਹੈ? ਮਨ ਗੁਰ ਮਿਲ ਕਾਜ ਸਵਾਰੇ। ਤੂੰ ਇੱਕ ਯਤਨ ਕਰ, ਗੁਰੂ ਸੰਗਤ ਵਿੱਚ ਬੈਠ ਕੇ, ਗੁਰੂ ਨੂੰ ਮਿਲ ਕੇ ਆਪਣੇ ਕਾਜ, ਆਪਣਾ ਕਿਰਤ ਸਵਾਰ ਲੈ।
ਕਾਜ, ਕਿਉਂਕਿ ਇਸ ਸੰਸਾਰ ਤੇ ਆਪਾਂ ਨਾਮ ਖੱਟਣ ਵਾਸਤੇ ਆਏ ਸੀ, ਚੰਗੇ ਕਰਮਾਂ ਨੂੰ ਖੱਟਣ ਵਾਸਤੇ ਆਏ ਸੀ। ਉਹ ਸਮੇਂ ਰਹਿੰਦਿਆਂ ਮਨ ਨੂੰ ਗੁਰੂ ਨਾਲ ਜੋੜ ਕੇ ਆਪਣੇ ਕਾਰਜਾਂ ਨੂੰ ਸੁਧਾਰਨਾ ਕਰ। ਰਹਾਉ। ਇਹ ਸੰਸਾਰ ਵਿਕਾਰ ਸੰਸੇ ਮੈਂ, ਇਹ ਜਿਹੜਾ ਸਾਰਾ ਹੀ ਸੰਸਾਰ ਹੈ, ਸਾਰੇ ਕੁਦਰਤ ਹੈ, ਵਿਕਾਰ ਸੰਸੇ ਮੈਂ, ਖੁਆਰੀ ਵਾਲੇ ਕੰਮਾਂ ਵਿੱਚ ਪਈ ਹੈ, ਸੰਸੇ ਜਿਹੜੀ ਧੋਖੇ 'ਚ ਪਈ ਹੈ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਤੇ ਜਿਹੜੇ ਬ੍ਰਹਮ ਗਿਆਨੀ ਨੇ, ਉਹੀ ਸੰਸਾਰ ਤੋਂ ਤਰ ਜਾਂਦੇ ਨੇ। ਇੱਥੇ ਕਈ ਵਾਰ ਆਪਾਂ ਭੁਲੇਖਾ ਖਾ ਜਾਂਦੇ ਹਾਂ। ਬ੍ਰਹਮ ਗਿਆਨੀ ਦੀ ਪੌੜੀ ਅਸ਼ਟਪਦੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਆਉਂਦੀ ਹੈ। ਇੱਥੇ ਵੀ ਬ੍ਰਹਮ ਗਿਆਨੀ ਦਾ ਸ਼ਬਦ ਦਾ ਉਚਾਰਨ ਹੋ ਰਿਹਾ ਹੈ। ਬ੍ਰਹਮ ਗਿਆਨੀ ਕੋਈ ਵੱਖਰੀ ਹਸਤੀ ਨਹੀਂ ਕਿ ਕੋਈ ਵੱਡਾ ਬਾਬੇ ਨੂੰ ਜਾਂ ਕਿਸੇ ਨੂੰ ਬ੍ਰਹਮ ਗਿਆਨੀ ਕਿਹਾ ਗਿਆ। ਜਿਹੜਾ ਸੰਸਾਰ ਵਿੱਚ ਰਹਿੰਦਿਆਂ ਮਨੁੱਖ ਕਿਰਤ ਵਿਹਾਰ ਕਰਦਿਆਂ ਉਹ ਪਰਮਾਤਮਾ ਨੂੰ ਨਹੀਂ ਭੁੱਲਦਾ, ਪਰਮਾਤਮਾ ਨੂੰ ਅੰਗ ਸੰਗ ਸਹਾਈ ਮੰਨਦਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿੰਦਾ ਹੈ, ਉਹਦੇ ਹੁਕਮ ਨੂੰ ਸਿਰ ਮੱਥੇ ਮੰਨਦਾ ਹੈ ਤੇ ਗੁਰੂ ਘਰ ਲਈ ਨਾਮ ਲਈ ਸਮਾਂ ਕੱਢਦਾ ਹੈ, ਉਹੀ ਬ੍ਰਹਮ ਗਿਆਨੀ ਹੈ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਹੜਾ ਗੁਰੂ ਨਾਲ ਜੁੜਿਆ ਹੈ ਉਹ ਇਸ ਸੰਸਾਰ ਤੋਂ ਤਰ ਗਿਆ ਹੈ। ਜਿਸੈ ਜਗਾਏ ਪਿਆਵੈ ਇਹ ਰਸ, ਜਿਹਦੇ ਤੇ ਉਹ ਮਿਹਰ ਕਰਦਾ ਹੈ, ਜਿਸ ਨੂੰ ਇਸ ਮੋਹ ਦੀ ਨੀਂਦ ਚੋਂ ਜਗਾਉਂਦਾ ਹੈ, ਪਿਆਵੈ ਇਹ ਰਸ, ਨਾਮ ਦਾ ਰਸ ਮਿਲ ਦਿੰਦਾ ਹੈ। ਕਥ ਕਥਾ ਤਿਨ ਜਾਣੀ, ਉਹਨਾਂ ਦੀ ਵਡਿਆਈ ਫਿਰ ਬਿਆਨ ਚ ਨਹੀਂ ਆਉਂਦੀ। ਜਾ ਕੋ ਆਏ ਸੋਏ ਬਿਹਾਜਿਓ, ਬਿਹਾਜਿਓ ਤੋਂ ਭਾਵ ਕਿ ਖਰੀਦਣਾ, ਕਿਸੇ ਦੀ ਵਣਜ ਕਰਨੀ। ਜਾ ਕੋ ਆਏ ਸੋਏ ਬਿਹਾਜਿਓ, ਜਿਨ੍ਹਾਂ ਤੇ ਤੇਰੀ ਮਿਹਰ ਹੋਈ, ਉਹਨਾਂ ਇਸ ਸੰਸਾਰ ਵਿੱਚ ਨਾਮ ਨੂੰ ਖਰੀਦਿਆ, ਨਾਮ ਦੀ ਵਣਜ ਕੀਤੀ। ਹਰ ਗੁਰ ਤਿਨ ਮਨੈ ਬਸੇਰਾ, ਤੇ ਗੁਰੂ ਉਹਨਾਂ ਦੇ ਮਨ ਵਿੱਚ ਖੁਸ਼ੀ ਲਿਆ ਦਿੱਤੀ, ਵਾਸਾ ਕਰ ਲਿਆ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਨਿਜ ਘਰ ਭਾਵ ਕਿ ਸਾਡੇ ਹਿਰਦੇ ਘਰ ਦੇ ਵਿੱਚ, ਮਹਿਲ ਪਾਵੋ ਸੁਖ ਸਹਿਜੇ, ਸਾਡੇ ਮਹਿਲਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋ ਗਈ। ਬਹੁਰ ਨਾ ਹੋਏਗੋ ਫੇਰਾ, ਫਿਰ ਮਨੁੱਖ ਜੰਮਣ ਮਰਨ ਦੇ ਗੇੜ ਵਿੱਚ ਤੋਂ ਬਚ ਜਾਂਦਾ ਹੈ। ਕਿਉਂਕਿ ਆਪਾਂ ਅਰਦਾਸ ਵੀ ਕਰਦੇ ਹਾਂ ਕਿ ਸੰਸਾਰ ਦੇ ਵਿੱਚ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ, ਇਹ ਫੇਰੇ ਤੋਂ ਬਚਾਂਗੇ ਤਾਂ ਜੇ ਨਿਜ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਵਸੇਗਾ ਅਤੇ ਵਸਾਉਣ ਦਾ ਯਤਨ ਕਰਾਂਗੇ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਸੁਖ ਪ੍ਰਾਪਤ ਹੋ ਜਾਣਗੇ, ਇਸ ਗੇੜ ਤੋਂ ਬਚ ਜਾਵਾਂਗੇ। ਅੰਤਰਜਾਮੀ ਅੰਤਰਜਾਮੀ ਭਾਵ ਕਿ ਸਾਡੇ ਘਟ ਘਟ ਦੀ, ਜਿਹੜਾ ਸਾਡਾ ਨਾਲ ਦਾ ਸਾਥੀ ਨਹੀਂ ਜਾਣਦਾ, ਸਾਡਾ ਪਰਿਵਾਰ ਨਹੀਂ ਜਾਣਦਾ, ਉਹ ਸਾਡੇ ਦਿਲ ਦੀ ਪਰਮਾਤਮਾ ਜਾਣਦਾ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਉਹ ਸਾਡੀਆਂ ਸਾਰੀਆਂ ਵਿਚਾਰਾਂ, ਸਾਡੇ ਸਾਰੇ ਆਸਰੇ, ਸਾਡੀਆਂ ਅਰਦਾਸਾਂ ਪੂਰੀਆਂ ਕਰ ਦਿੰਦਾ ਹੈ। ਨਾਨਕ ਦਾਸ ਇਹ ਸੁਖ ਮੰਗੈ, ਇੱਕ ਪ੍ਰਮਾਤਮਾ ਤੋਂ ਸੁੱਖ ਮੰਗਣੇ ਆ, ਅਰਦਾਸ ਮੰਗਣੇ ਆ। ਮੋਕੋ ਕਰ ਸੰਤਨ ਕੀ ਧੂਰੇ, ਮੇਰੇ ਤੇ ਮਿਹਰ ਕਰ, ਮੈਂ ਸੰਗਤ ਦੀ ਧੂੜ ਹੋ ਜਾਵਾਂ। ਧੂੜ ਤੋਂ ਭਾਵ ਹੈ ਕਿ ਮੇਰੇ 'ਚ ਨਿਮਰਤਾ ਆ ਜਾਵੇ, ਸੰਗਤ ਵਿੱਚ ਬੈਠਣ ਦਾ ਮੈਨੂੰ ਢੰਗ ਆ ਜਾਏ, ਸੰਗਤ ਵਿੱਚ ਮੇਰਾ ਮਨ ਇਕਾਗਰ ਹੋਣ ਲੱਗੇ। ਤੇ ਜਦੋਂ ਇਕਾਗਰ ਹੋਵਾਂਗੇ, ਉਹ ਤੋਂ ਬਾਣੀ ਤੇ ਅਮਲ ਕਰਨ ਦਾ ਸਹਿਜੇ ਹੀ ਸਾਡਾ ਯਤਨ ਹੋਵੇਗਾ। ਇੰਨੀਆਂ ਕੁ ਬੇਨਤੀਆਂ ਨੇ ਕਿ ਆਪਾਂ ਰੋਜ਼ਾਨਾ ਬਾਣੀ ਤੇ ਸਮਝਣ ਦਾ ਯਤਨ ਕਰੀਏ, ਤਾਂ ਹੀ ਇਹ ਵਿਚਾਰ ਲੜੀਵਾਰ ਆਰੰਭ ਕੀਤੇ ਕਿ ਆਪਾਂ ਅਖੰਡ ਪਾਠ ਸਾਹਿਬ ਸੁਣਨੇ ਆ, ਸਹਿਜ ਪਾਠ ਸੁਣਨੇ ਆ। ਇੱਕ ਸਹਿਜ ਪਾਠ ਦੇ ਤੌਰ ਤੇ, ਅਖੰਡ ਪਾਠ ਦੇ ਤੌਰ ਤੇ ਆਪਾਂ ਇਹ ਬਾਣੀ ਦੀ ਵਿਆਖਿਆ ਆਰੰਭ ਕੀਤੀ ਹੈ। ਪਰਮਾਤਮਾ ਨੇ ਸੁਮੱਤ ਬਖਸ਼ਦੇ ਰਹਿਣ, ਗੁਰੂ ਸੰਗਤ ਇਕਾਗਰ ਹੁੰਦੀ ਰਹੇ ਤੇ ਆਪਾਂ ਇਹ ਲੜੀਵਾਰ ਵਿਆਖਿਆ ਗੁਰੂ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ। ਆਓ ਗੁਰੂ ਤੋਂ ਸਮਝਣ ਦਾ ਯਤਨ ਕਰੀਏ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ, ਪਾਤਸ਼ਾਹ ਜੀ ਸਾਨੂੰ ਸੁਮੱਤ ਬਖਸ਼ਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।